ਕੋਸ਼ਿਸ਼ ਕੀਤੀ ਨੇ ਆ ਆ ਤੀਲੀ ਲੱਗੀ ਹੋਈ ਆ, ਦੇਖੋ, ਆ ਸੜਿਆ ਹੋਇਆ। ਕਟਿੰਗ ਹੀ ਕਰਿਆ ਜਾਂ ਵੀ ਵਾਲ ਕਟਿੰਗ ਕਰਦੇ ਨੇ।
ਜੀ, ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ।
ਕੀ ਗੱਲ ਹੋਈ ਹੈ?
ਲੜੇ ਨੇ ਘਰੇ।
ਹੈਂ?
ਲੜਦੇ ਸੀ ਘਰੇ।
ਹੂੰ।
ਵਾਹਵਾ ਦਿਨਾਂ ਦੀ ਲੜਾਈ ਪੈਂਦੀ ਹੈ।
ਕੌਣ, ਕਿੰਨੇ ਮਾਰਿਆ?
ਮੇਰੇ ਘਰ ਵਾਲੇ ਤੇ ਮੇਰੇ ਸਹੁਰੇ ਨੇ।
ਕੀ ਨਾਂ ਹੈ ਉਹਦਾ?
ਦੇਸਾ ਸਿੰਘ ਮੇਰੇ ਸਹੁਰੇ ਦਾ।
ਹੈਂ?
ਦੇਸਾ ਸਿੰਘ।
ਕੀ ਕੰਮ ਕਰਦਾ ਹੈ?
ਡਾਕਟਰ ਦਾ।
ਹੂੰ। ਕਿਉਂ ਮਾਰਿਆ, ਕੀ ਗੱਲ ਹੋਈ?
ਪੈਸੇ ਮੰਗਦੇ ਸੀ।
ਹੈਂ?
ਪੈਸੇ ਮੰਗਦੇ ਸੀ, ਮਾਂ ਫਲ ਕੋਲੋਂ ਲੈ ਕੇ ਆ।
ਅੱਛਾ।
ਤਾਂ ਕਰਕੇ।
ਕੀ ਮਸਲਾ ਹੈ? ਕਿੰਨਾ ਚਿਰ ਹੋ ਗਿਆ ਗੁੜੀਆ ਨੂੰ ਵਿਆਹੀ ਨੂੰ?
ਗੁੱਡੀ ਨੂੰ ਹੋ ਗਏ ਛੇ ਸੱਤ ਸਾਲ ਹੋ ਹੀ ਗਏ ਨੇ।
ਕੀ ਮਸਲਾ ਕੀ ਹੈ, ਲੜਾਈ ਕਾਹਦੀ?
ਮਸਲਾ ਲੜਾਈ ਹੈ ਦਾਜ ਦਈ ਅੱਗੇ ਇੱਕ ਵਾਰੀ ਦਿੱਤਾ ਜੀ ਤੇ ਹੁਣ ਦੁਬਾਰਾ ਫਿਰ ਦੇ ਆਏ ਤੇ ਹੁਣ ਥਾਂ ਥੂ ਲਈ ਨੇ ਤੇ ਹੁਣ ਫਿਰ ਰੌਲਾ ਪਾ ਲਿਆ ਨੇ ਵੀ ਦੋ ਲੱਖ ਰੁਪਈਆ ਚਾਹੀਦਾ ਹੈ।
ਹੂੰ।
ਉਹ ਵੀ ਦੇਤਾ ਹੈ ਤੇ ਫਿਰ ਵੀ ਹੁਣ ਅਜੇ ਕੁੱਟ ਮਾਰ ਗੁੱਡੀ ਨੂੰ ਫਿਰ ਸੈੱਟ ਗਏ ਨੇ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਹੋ ਗਏ ਨੇ ਸੱਤ ਅੱਠ ਸਾਲ ਹੋ ਗਏ ਨੇ ਤਾਜੇ ਨਾਲ।
ਸੱਤ ਅੱਠ ਸਾਲ ਹੋ ਗਏ।
ਹਾਂ।
ਤੇ ਫਿਰ ਵੀ ਅਹ, ਬੱਚੇ ਵੀ ਹੈਗੇ?
ਬੱਚੇ ਕੁੜੀ ਮੁੰਡਾ ਹੈਗਾ।
ਅੱਛਾ।
ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਬਸ ਦਾਜ ਦੀ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਨਹੀਂ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਸਾਰੇ ਪਰਿਵਾਰ ਨੂੰ, ਉਹਨਾਂ ਦੀ ਕੁੜੀ ਨੂੰ ਵੀ ਤੇ ਦੇ ਦੇਵ ਸਿੰਘ ਨੂੰ ਵੀ ਤੇ ਪ੍ਰਾਹੁਣੇ ਨੂੰ ਵੀ, ਵੀ ਇੰਨਾ ਮਾਰ ਕੁੱਟ ਕੀਤੀ ਨੇ, ਮਾਰ ਕੇ ਸਾਹਿਬ ਨਾਲ ਸਿੱਟ ਹੀ ਗਏ ਨੇ ਸਾਡੇ ਵੱਲ ਤਾਂ ਹੁਣ।
ਦੀ ਖਾਤਰ।
ਦੱਸਾਂ ਗੱਲ ਕੀ, ਧੀਆਂ ਨੂੰ ਕੁੱਖ 'ਚ ਮਾਰਨ ਦਾ ਲੋਕ ਫੈਸਲਾ ਕਿਉਂ ਲੈ ਰਹੇ ਨੇ? ਇਹੀਓ ਗੱਲਾਂ ਤੋਂ ਡਰਦੇ ਮਾਰੇ ਧੀਆਂ ਦਾ ਇਹ ਕਦਮ ਚੱਕਦੇ ਆ। ਇਹ ਚੀਜ਼ਾਂ ਦਹੇਜ ਤੋਂ ਲੋਕ ਬਚਾਅ ਹੋ ਜਾਵੇ, ਇਹ ਚੀਜ਼ਾਂ ਖਤਮ ਹੋ ਜਾਣ ਅਤੇ ਧੀਆਂ ਦਾ ਮਾਨ ਸਨਮਾਨ ਵੱਧ ਜਾਵੇ। ਇਹ ਧੀ ਸਾਡੇ ਹੱਥਾਂ ਦੇ ਵਿੱਚ ਪਲੀ ਹੈ। ਇੱਕ ਇਹਨਾਂ ਦੀਆਂ ਤਿੰਨ ਬੇਟੀਆਂ ਨੇ। ਜੀਤ ਸਿੰਘ ਸਾਡੇ ਉਹ ਪਿੰਡ ਦੇ ਨਿਵਾਸੀ ਨੇ। ਆ ਜਾ ਮੇਰੇ ਕੋਲ।
ਹੂੰ। ਅੱਛਾ, ਇਹਨਾਂ ਦੀ ਬੇਟੀ।
ਇਹਨਾਂ ਦੀ ਬੇਟੀ ਏ, ਤਿੰਨ ਬੇਟੀਆਂ ਨੇ, ਇੱਕ ਬੇਟਾ ਇਹਨਾਂ ਦਾ, ਅਤੇ ਇੰਨੇ ਹੀ ਨਏ ਨੇਕ ਪਰਿਵਾਰ ਦੇ, ਆਪ ਵੀ ਨੇਕ ਪਰਿਵਾਰ ਦੇ ਨੇ ਉੱਥੋਂ ਪਿੰਡੋਂ। ਅਗਾਂਹ ਅਲੱਗ ਅਲੱਗ ਸਹੁਰਾ ਪਰਿਵਾਰ ਜਿਸ ਤਰ੍ਹਾਂ ਮਿਲ ਗਏ, ਇਹ ਪਤਾ ਨਹੀਂ ਹੁੰਦਾ ਧੀ ਦੇ ਮੁਕੱਦਰ ਕਿੱਥੇ ਜਾ ਕੇ ਖੜ੍ਹੇ ਹੋਣੇ ਆ। ਉਹਨਾਂ ਦੋਨਾਂ ਧੀਆਂ ਨਾਲੋਂ ਜ਼ਿਆਦਾ ਇਹਨੂੰ ਦਹੇਜ ਵੀ ਦਿੱਤਾ ਉਹਨਾਂ ਕੁੜੀ ਨੂੰ, ਇਹਦੀ ਸਪੋਰਟ ਵੀ ਜ਼ਿਆਦਾ ਕੀਤੀ, ਫਿਰ ਵੀ ਇਹਦੇ ਨਾਲ ਉਹ ਦੂਜੀਆਂ ਦੋ ਕੁੜੀਆਂ ਨਾਲੋਂ ਜ਼ਿਆਦਾ ਇਹਦਾ ਬੁਰਾ ਹਾਲਾਤ ਅੱਜ ਤੱਕ ਹੋ ਰਹੇ ਨੇ। ਇਹ ਕਈ ਵਾਰੀ ਆ ਕੇ ਸਾਡੇ ਕੋਲ ਬੈਠਦਾ, ਅਸੀਂ ਬੈਠੇ ਹੁੰਦੇ ਹਾਂ, ਆ ਕੇ ਮਹਿਸੂਸ ਵੀ ਕਰਦਾ ਮੇਰੀ ਉਹ ਵਿਚਾਲੇ ਵਾਲੀ ਕੁੜੀ ਪਰੇਸ਼ਾਨ ਏ, ਉਹਨੂੰ ਪਰੇਸ਼ਾਨ ਲੋਕ ਬਹੁਤ ਕਾਟ ਕਾਟ ਦਿਲ ਕਰਦੇ ਨੇ ਵੀ ਉਹ ਇਹ ਡਾਕਟਰੀ ਦਾ ਕੰਮ ਕਰਦਾ, ਪਿਓ ਪੁੱਤਰ, ਤੇ ਇਹਨਾਂ ਦੀ ਮਾਤਾ ਤਾਂ ਕਹਿੰਦੇ ਬਿਆਸ ਗਈ। ਰੱਬ ਨੂੰ ਮੰਨਣ ਵਾਲਾ ਬੰਦਾ ਹੋਵੇ ਤੇ ਇਹ ਇਹੋ ਜਿਹੀ ਕਰਤੂਤ ਕਰੇ ਤੇ ਲੱਖ ਲਾਹਨਤ ਤੇ ਮੈਂ ਤਾਂ ਕਹਿੰਦਾ ਇਸ ਇਹੋ ਜਿਹੇ ਬੰਦਿਆਂ ਨੂੰ। ਮੰਨ ਲਓ ਹੁਣ ਕੁੜੀ ਦਾ ਸਿਰ ਦੇ ਵਾਲ ਕੱਟੇ, ਕੰਨ ਕੱਟਿਆ, ਨੱਕ ਕੱਟਿਆ, ਮ- ਸਰੀਰ ਤੇ ਕੈਂਚੀਆਂ ਮਾਰੀਆਂ, ਅੱਗ ਲਾਈਟਰ ਨਾਲ ਲਾ ਕੇ ਕੱਪੜੇ ਸਾੜਨ ਲੱਗੇ, ਪ੍ਰਾਈਵੇਟ ਪਾਰਟ ਤੇ ਕੈਂਚੀਆਂ ਮਾਰੀਆਂ। ਕੋਈ ਕਰਤੂਤ ਇਹਨਾਂ ਨੂੰ, ਇਸ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਕਾਨੂੰਨ ਰਾਹੀਂ ਦੀ ਮਿਲਣੀ ਚਾਹੀਦੀ ਹੈ। ਅਸੀਂ ਪੰਚਾਇਤ ਵੀ ਇਹਨਾਂ ਦੇ ਨਾਲ ਹਾਂ ਤੇ ਨਗਰ ਨਿਵਾਸੀ ਸਾਰੇ ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬਣਦੀ, ਪਿਓ ਪੁੱਤਾਂ ਨੂੰ, ਜੋ ਇਹਨਾਂ ਦਾ ਕੋਈ ਹੋਰ ਪਰਿਵਾਰ ਵੀ ਨਾਲ ਸੀ, ਭੈਣ ਸੀ, ਭਣਵਈਆ ਸੀ ਜਾਂ ਕੁਝ ਵੀ ਸੀ ਨਾਲ, ਉਹਨਾਂ ਨੂੰ ਵੀ ਨਾਲ ਬਰਾਬਰ ਸਜ਼ਾ ਮਿਲਣੀ ਚਾਹੀਦੀ।
ਕੀ ਨਾਂ ਹੈ ਤੁਹਾਡਾ?
ਅੰਗਰੇਜ਼ ਸਿੰਘ ਜੀ।
ਕੀ ਮਸਲਾ ਹੋਇਆ?
ਮਸਲਾ ਵੀ ਅਸੀਂ ਤਾਂ ਅ, ਘਰ ਸੀ ਤੇ ਖੇਤ ਗਏ ਹੋਏ ਸੀ ਤੇ ਸਹੁਰਾ ਇਹਦਾ ਗੁੜੀਆ ਦਾ ਤੇ ਘਰ ਵਾਲਾ ਕੁੱਟ ਮਾਰ ਕੇ ਗਲੀ 'ਚ ਸੱਟ ਕੇ ਤੇ ਭੱਜ ਗਏ ਨੇ।
ਇਹ
ਤੇ ਉਹ ਤੋਂ ਬਾਅਦ ਗੁੜੀਆ ਨੇ ਦੱਸਿਆ ਸਾਨੂੰ ਵੀ ਮੇਰੇ ਵਾਲ ਕੱਟੇ ਨੇ, ਨੱਕ ਕੱਟਿਆ ਨੇ ਤੇ ਪ੍ਰਾਈਵੇਟ ਪਾਰਟ ਤੇ ਵੀ ਕੈਂਚੀਆਂ ਮਾਰਦੇ ਮਾਰੀਆਂ ਨੇ
ਹੂੰ
ਅੱਗ ਲਾਉਣ
ਤੇ ਅੱਗ ਵੀ ਲਾਉਂਦੇ ਸੀ, ਅੱਗ ਲਾਈ ਨੇ ਆਪ- ਕੱਪੜਿਆਂ ਨੂੰ।
ਅੱਛਾ, ਕਿਹੜੇ ਪਿੰਡ, ਤੁਸੀਂ ਕਿਹੜੇ ਪਿੰਡ ਰਹਿੰਦੇ ਹੋ?
ਸਾਡਾ ਪਿੰਡ ਅਰਨੀ ਵਾਲਾ, ਇਹਨਾਂ ਦਾ ਸਹੁਰਾ ਪਰਿਵਾਰ ਕਾਠਗੜ੍ਹ ਹੈ।
ਕਾਠਗੜ੍ਹ।
ਕਾਠਗੜ੍ਹ ਜੀ।
ਕੀ ਨਾਂ ਇਹਦੇ ਘਰ ਵਾਲੇ ਦਾ, ਸਹੁਰੇ ਦਾ?
ਸਹੁਰੇ ਦਾ ਨਾਂ ਦੇਸ ਸਿੰਘ ਹੈ ਤੇ ਇਹਨਾਂ ਦੇ ਘਰ ਵਾਲੇ ਦਾ ਨਾਂ ਡਾਕਟਰ ਅਮਰਜੀਤ ਸਿੰਘ ਵਿੱਕੀ ਹੈ।
ਕਹਿੰਦੀ ਨਨਾਣ ਦੁਰਗੀ ਸੀ
ਅੱਛਾ, ਤੇ ਉਹ ਅਹ,
ਤੇ
ਨਾ ਮੈਂਬਰ
ਕਿਉਂ, ਕਿਹੜੀ ਗੱਲੋਂ ਲੜਾਈ ਝਗੜਾ ਕਾਹਦਾ?
ਇਹ ਲੜਾਈ ਦਹੇਜ ਵੀ ਅੱਗੇ ਛੇ ਮਹੀਨੇ ਹੋ ਗਏ ਨੇ ਦਹੇਜ ਦਿੱਤਾ ਹੈ ਤੇ ਅਜੇ ਦੋ ਦਿਨ ਪਹਿਲਾਂ ਇਹਨਾਂ ਨੂੰ ਦੋ ਲੱਖ ਰੁਪਈਆ ਵੀ ਦਿੱਤਾ ਹੈ, ਫੜ ਫੜਾ ਕੇ ਜ਼ਮੀਨ ਗਹਿਣੇ ਕਰਕੇ ਥਾਂ ਥੂੰ ਲਈ ਨੇ ਤੇ ਅਜੇ ਹੋਰ ਮੰਗਦੇ ਸੀ ਤੇ ਇਸ ਕਾਰਨ ਇਹ ਵੀ ਕੁੱਟ ਮਾਰ ਗਏ, ਸੱਟ ਗਏ ਨੇ।
ਹੂੰ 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 ਅੱਛਾ, ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੇਰੀ ਇਹ ਸਿਸਟਰ ਹੈ, ਬ੍ਰਦਰ ਆ ਮੈਂ ਇਹਨਾਂ ਦਾ।
ਅੱਛਾ, ਤੁਸੀਂ ਬ੍ਰਦਰ ਹੋ।
ਹਾਂਜੀ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਹੋ ਗਏ ਨੇ ਸੱਤ ਛੇ ਸੱਤ ਸਾਲ ਹੋ ਗਏ ਨੇ ਜੀ।
ਛੇ ਸੱਤ ਸਾਲ। ਬੱਚੇ ਵੀ ਹੈਗੇ?
ਹਾਂਜੀ, ਬੱਚੇ ਦੋ, ਗੁੜੀਆ ਕੁੜੀ ਤੇ ਮੁੰਡਾ ਹੈ।
ਅੱਛਾ, ਉਹ ਕਿੱਥੇ ਨੇ ਬੱਚੇ ਹੁਣ?
ਬੱਚੇ ਉਹਨਾਂ ਹੀ ਰੱਖ ਲਏ ਜੀ। ਸ-
ਅੱਛਾ, ਤੇ ਵਾਲ ਕੱਟੇ ਕਾਹਤੋਂ, ਵਾਲ ਕਾਹਤੋਂ ਕੱਟ?
ਵਾਲ ਇਹੀ ਤਾਂ ਸਾਨੂੰ ਸਮਝ ਨਹੀਂ ਆਈ ਵੀ ਕੋਈ ਗੱਲ ਹੁੰਦੀ ਤਾਂ ਸਾਨੂੰ ਫੋਨ ਕਰੋ ਆ ਤੁਸੀਂ ਵੀ ਕੋਈ ਵੀ। ਹਾਂਜੀ।
ਹੂੰ ਕੰਮ ਕੀ ਕਰਦਾ ਉਹ?
ਕੰਮ ਡਾਕਟਰ ਨੇ ਜੀ, ਪਿਓ ਪੁੱਤ, ਮੁੰਡੇ ਦੀ ਲੈਬ ਹੈ ਆਦੀ, ਡਾਕਟਰੀ ਦੁਕਾਨ ਹੈ ਪਿੰਡ 'ਚ, ਡਾਕਟਰੀ ਦਾ ਕੰਮ ਕਰਦੇ ਨੇ ਪਿਓ ਪੁੱਤਰ ਦੋਨੇ ਜੀ।
ਅੱਛਾ, ਡਾਕਟਰੀ ਦਾ ਕੰਮ ਕਰਦੇ ਨੇ।
ਹਾਂਜੀ।
ਤੇ ਉੱਥੇ ਤੁਹਾਡੇ ਘਰ ਦੇ ਬਾਹਰ ਸੱਟ ਗਏ?
ਹਾਂਜੀ, ਗਲੀ 'ਚ ਸੱਟ ਕੇ ਭੱਜ ਗਏ ਨੇ ਜੀ।
ਹੁਣ ਤੁਸੀਂ ਇੱਥੇ ਲੈ ਕੇ ਆਏ?
ਇੱਥੇ ਲੈ ਕੇ ਆਏ ਆ ਜੀ।
ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਨੇ ਵੀ ਸਕੈਨ ਹੋਏਗੀ ਸਿਰ ਦੀ, ਵੀ ਸਿਰ 'ਚ ਵੀ ਸੱਟਾਂ ਲ- ਲੱਗੀਆਂ ਹੋਈਆਂ ਨੇ, ਗੁੱਝੀਆਂ ਨੇ ਜੀ।
ਨੱਕ ਦੀ ਕਟਿੰਗ ਕਰਕੇ ਕੈਂਚੀ।
ਹਾਂ, ਤੇ ਨੱਕ ਦੀ ਕਟਿੰਗ ਕੀਤੀ ਨੇ ਜੀ।
ਨੱਕ ਕੱਟ ਦਿੱਤਾ?
ਹਾਂਜੀ, ਨੱਕ ਕੱਟਤਾ ਨੇ ਜੀ।
ਕੀ ਹੁਣ ਮੰਗ ਕੀ ਕਰਦੇ?
ਮੰਗ ਇਹੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਪਰਚਾ ਹੋਣਾ ਚਾਹੀਦਾ ਜੀ। ਜਿਹੜੇ ਹਿਸਾਬ ਨਾਲ ਕੁੜੀਆਂ ਦੇ ਵਾਲ ਕੱਟੇ ਨੇ, ਪਿੰਡੇ ਵੀ ਪ੍ਰਾਈਵੇਟ ਪਾਰਟ ਤੇ ਕੈਂਚੀਆਂ ਮਾਰੀਆਂ ਨੇ ਤੇ ਅ, ਵਾਲ ਕੱਟ ਤੇ ਨੱਕ ਕੱਟਤਾ ਨੇ ਤੇ ਪਿੰਡੇ ਅੱਗ ਲਾ ਕੇ ਸਾੜਦੇ ਸੀ। ਆ ਵੇਖੋ ਜੀ, ਤੇ ਪਿੰਡੇ ਤੇ ਵੀ ਬੈਲਟਾਂ ਨਾਲ ਕੁ- ਬੁਰੀ ਬੁਰੀ ਤਰ੍ਹਾਂ ਕੁੱਟਿਆ ਹੋਇਆ ਹੈ।
ਠੀਕ। ਕੀ ਨਾਂ ਹੈ ਜੀ?
ਵਿੱਕੀ ਬੈਲ ਜੀ।
ਕੀ ਮਸਲਾ ਹੋਇਆ ਹੈ?
ਸਰ, ਐਕਚੁਅਲੀ ਆਪਣੇ ਪਿੰਡ ਦੀ ਇਹ ਬੱਚੀ ਏ, ਇਹਨੂੰ ਕੁੱਟਮਾਰ ਕਰਕੇ ਨਾ ਵੱਢ ਟੁੱਕ ਕੇ ਸੱਟ ਗਏ ਸੀ। ਮੈਨੂੰ ਘਰੇ ਟੈਲੀਫੋਨ ਗਿਆ ਸੀ, ਮੈਂ ਉਵੇਂ ਭੱਜ ਕੇ ਇੱਥੇ ਆਇਆ ਤਾਂ ਕੁੜੀ ਦੀ ਕਾਫੀ ਜ਼ਿਆਦਾ ਹਾਲਾਤ ਮਾੜੇ ਸੀ। ਮੈਂ ਡਾਕਟਰ ਸਾਹਿਬ ਨੂੰ ਬੁਲਾਇਆ ਤੇ ਇੱਕ ਇੰਜੈਕਸ਼ਨ ਲਵਾਇਆ ਸੀ। ਮੈਂ ਕਿਹਾ ਕਾਫੀ ਜ਼ਿਆਦਾ ਵੀ ਐਂ ਜਿਵੇਂ ਵੀ ਮਰਨ ਤੇ ਹੀ ਹੋ ਗਿਆ ਕੰਮ।
ਹੂੰ
ਬਾਕੀ ਹਾਲਾਤ ਤੁਹਾਡੇ ਸਾਹਮਣੇ ਨੇ। ਮੈਂ ਤਾਂ ਇਹ ਚੀਜ਼ ਦੇਖ ਕੇ ਹੈਰਾਨ ਵੀ ਐਡੋ ਘਟੀਆ ਇਨਸਾਨ ਨਹੀਂ ਹੋ ਸਕਦਾ ਜਿਹਨੇ ਬੱਚੀ ਦੇ ਵਾਲ ਹੀ ਕਟਿੰਗ ਕਰਤੇ, ਉੱਪਰੋਂ ਐ ਨੋਚ ਦਿੱਤਾ ਬੱਚੀ ਨੂੰ। ਐਦੋਂ ਕੋਈ ਘਟੀਆ ਇਨਸਾਨ ਨਹੀਂ ਹੋਏਗਾ। ਮੈਂ ਜਦੋਂ ਬੱਚੀ ਨੂੰ ਵੇਖਿਆ ਤਾਂ ਮੈਂ ਆਪ ਰੋਣ ਲੱਗ ਪਿਆ ਉੱਥੇ ਜਾ ਕੇ, ਬੜਾ ਮਹਿਸੂਸ ਹੋਇਆ। ਬਾਕੀ ਆ ਤੁਹਾਡੇ ਸਾਹਮਣੇ ਇਹ ਬੱਚੀ ਵੇਖ ਲਓ।
ਲੜਾਈ ਪਤਾ ਕਾਹਦੀ ਹੈ, ਕਿਸ ਗੱਲ?
ਲੜਾਈ ਬਾਈ ਜੀ, ਮੈਨੂੰ ਜਿੱਥੋਂ ਤੱਕ ਪਤਾ ਹੈ, ਮੈਂ ਇਹ ਬੰਦੇ ਨੇ ਦੋ ਲੱਖ ਰੁਪਈਆ ਮੇਰੇ ਕੋਲੋਂ ਕੈਸ਼ ਲੈ ਕੇ ਗਿਆ। ਮੈਨੂੰ ਇਹਨੇ ਇੱਕ ਵਾਰੀ ਪਹਿਲਾਂ ਵੀ ਦੱਸਿਆ ਸੀ, ਪਰ ਮੈਨੂੰ ਇਹਨੇ ਥੋੜ੍ਹਾ ਇਸ਼ਾਰਾ ਕਰ ਦਿੱਤਾ ਸੀ। ਕਹਿੰਦਾ ਯਾਰ ਮੈਂ ਜ਼ਰੂਰੀ ਚਾਹੀਦੇ ਨੇ, ਮੈਂ ਪੈਸੇ ਭੇਜਣੇ ਨੇ ਕਿਤੇ। ਦੋ ਲੱਖ ਰੁਪਈਆ ਲੈ ਕੇ ਗਿਆ, ਪਰ ਹੁਣ ਇਹਨੇ ਮੈਨੂੰ ਹੁਣ ਇਹ ਚੀਜ਼ ਦਾ ਪਤਾ ਲੱਗਦਾ ਪਿਆ ਉਹ ਦਾਜ ਦੀ ਦਾਜ ਦੀ ਮੰਗ ਕਰਦੇ ਸੀ।
ਹੂੰ
ਦੋ ਵਾਰੀ ਅੱਗੇ ਦਾਜ ਦੇ ਚੁੱਕੇ ਹਾਂ।
ਇਹ ਦੋ ਤਿੰਨ ਵਾਰੀ ਅੱਗੇ ਵੀ ਦੇ ਚੁੱਕੇ ਨੇ। ਕਿੱਲਾ ਡੇਢ ਕਿੱਲਾ ਯਾਰ ਇਹਨਾਂ ਕੋਲ ਵਿਚਾਰਿਆਂ ਕੋਲ ਪੈਲੀ ਏ। ਉਹਨਾਂ ਨੇ ਲਹੂ ਪੀ ਲਿਆ ਯਾਰ ਇਹਨਾਂ ਵਿਚਾਰਿਆਂ ਦਾ, ਬਹੁਤ ਪਰੇਸ਼ਾਨ ਕਰਕੇ ਰੱਖਤਾ ਇਹਨਾਂ ਨੂੰ।
ਹੁਣ ਇਹ ਇਹ- ਇਹਦੇ ਨਾਲ ਮਾਰਕਟਾਈ ਕਿਹੜੀ ਜਗ੍ਹਾ ਤੇ ਹੋਈ ਹੈ?
ਘਰੇ ਇਹਨਾਂ ਦੇ ਕਾਠ।
ਮਾਰਕਟਾਈ ਕੁੱਟਮਾਰ ਇਹਨੂੰ ਘਰੇ ਕਰਕੇ ਗਏ ਨੇ ਆਪਦੇ ਸਹੁਰੇ ਪਰਿਵਾਰ ਦੇ, ਉਦੋਂ ਮੁੜ ਕੇ ਕੁੱਟ ਕੇ ਬੱਚੀ ਨੂੰ ਘਰੇ ਬਾਹਰ ਦੇ ਮੂਹਰੇ ਸੁੱਟ ਕੇ ਚਲੇ ਗਏ।
ਹੂੰ ਅੱਛਾ, ਅ, ਸਿੱਟ ਕੇ ਜੰਡ ਵਾਲੇ ਚਲੇ ਗਏ ਹੈ? ਅਰਨੀ ਵਾਲੇ, ਅਰਨੀ ਵਾਲੇ।
ਅਰਨੀ ਵਾਲੇ ਬਾਈ ਜੀ, ਅਰਨੀ ਵਾਲੇ, ਅਰਨੀ ਵਾਲੇ।
ਤੇ ਮਾਰਕਟਾਈ ਗਾਠ ਹੋਈ ਹੈ?
ਹਾਂ, ਮਾਰ ਕੇ ਕਟਾਈ ਜੋ ਹੋਈ, ਕੁੱਟਮਾਰ ਇਹਨੂੰ ਕੁ- ਉੱਥੇ ਕੀਤੀ ਏ, ਕੁੱਟ ਕੇ ਘਰੇ ਸੁੱਟ ਕੇ ਚਲੇ ਗਏ।
ਗਲੀ ਸੁੱਟ ਗਏ। ਗਲੀ ਸੁੱਟ ਕੇ। ਕੌਣ ਕੌਣ ਲੋਕ ਸੀਗੇ ਇਹ ਜਿਹੜੇ ਸਿੱਟ
ਹਾਂ, ਗਲੀ।
ਇਹਦਾ ਸਹੁਰਾ ਤੇ।
ਗਏ ਆ?
ਇਹ ਨਹੀਂ ਮੈਂ ਦੇਖਿਆ ਜੀ। ਬਾਕੀ ਜੋ ਉੱਥੇ ਮੌਜੂਦ ਸੀ ਬੰਦੇ, ਸਹੁਰਾ ਪਰਿਵਾਰ ਤੇ ਨਾਲ ਉਹਨਾਂ ਦੇ ਕੋਈ ਘਰ ਦੇ ਸੀਗੇ।
ਠੀਕ।